ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਸ਼੍ਰੀ anandpursahib ਮੁੱਖ ਮਾਰਗ ਉੱਤੇ ਪੈਂਦੇ ਪਿੰਡ ਨਿੱਕੂਵਾਲ ਮੋੜ ਵਿਖੇ ਸਵੇਰੇ ਤੜਕਸਾਰ 4 ਵਜੇ ਦੇ ਕਰੀਬ ਇੱਕ ਬਜਰੀ ਦੇ ਨਾਲ ਭਰਿਆ ਹੋਇਆ ਟਰਾਲਾ ਪਲਟ ਗਿਆ, ਜੋ ਕਿ ropar ਸਾਈਡ ਨੂੰ ਜਾ ਰਿਹਾ ਸੀ। ਇਸ ਹਾਦਸੇ ਤੋਂ ਬਾਅਦ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਜੋ ਕਿ ਟਰਾਲਾ ਪਟਿਆਲਾ ਨੰਬਰ PB 11 DH 9542 ਦਾ ਹੈ। ਦੁਕਾਨ ਮਾਲਕ ਤੇਲੂ ਰਾਮ ਨੇ ਦੱਸਿਆ ਕਿ ਮੈਨੂੰ ਸਵੇਰੇ ਮੇਰੇ ਪਿੰਡ ਦੇ ਡਰਾਈਵਰ ਨੇ ਦੱਸਿਆ ਕਿ ਤੇਰੀ ਦੁਕਾਨ ਦੇ ਉੱਤੇ ਇੱਕ ਬਜਰੀ ਟਰਾਲਾ ਪਲਟ ਗਿਆ ਹੈ। ਜਦੋਂ ਮੈਂ ਆ ਕੇ ਵੇਖਿਆ ਤਾਂ ਮੇਰੀ ਦੁਕਾਨ ਤਾਂ ਕਾਫੀ ਨੁਕਸਾਨ ਹੋ ਚੁੱਕਿਆ ਸੀ। ਟਰਾਲਾ ਡਰਾਈਵਰ ਵੀ ਫਰਾਰ ਹੋ ਚੁੱਕਾ ਸੀ। ਜਿੱਥੇ ਦੁਕਾਨਦਾਰਾਂ ਨੇ ਦੱਸਿਆ ਕਿ ਮੇਰੀ ਦੁਕਾਨ ਦੇ ਨਾਲ ਇੱਕ ਬਿਜਲੀ ਦੇ ਟਰਾਂਸਫਾਰਮ ਦਾ ਵੀ ਨੁਕਸਾਨ ਹੋਇਆ ਹੈ। ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਟਰਾਲਾ ਪਲਟਣ ਦੇ ਨਾਲ ਟਰਾਂਸਫਾਰਮਰ ਤੋਂ ਬਿਜਲੀ ਦਾ ਸ਼ਾਰਟ ਸਰਕਟ ਨਹੀਂ ਹੋਇਆ, ਨਹੀਂ ਤਾਂ ਤਸਵੀਰਾਂ ਕਾਫੀ ਦਰਦਨਾਕ ਹੋ ਸਕਦੀਆਂ ਸਨ। ਫਿਲਹਾਲ ਕੋਈ ਵੀ police ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਉੱਤੇ ਨਹੀਂ ਪਹੁੰਚਿਆ ਹੈ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਦੇਖੋ ਜੀ, ਅਸੀਂ ਤਾਂ ਸੁੱਤੇ ਹੋਏ ਸੀਗੇ ਘਰ। ਸਾਨੂੰ ਕਿਸੇ ਮਤਲਬ ਡਰਾਈਵਰ ਨੇ, ਸਾਡੇ ਆਪਣੇ ਬੰਦੇ ਨੇ ਆਇਆ, ਗੱਡੀ ਲੈ ਕੇ ਗਿਆ, ਉਹਨੇ ਫੋਨ ਕੀਤਾ ਤੇ ਆਪਣਾ ਉਹ ਕਹਿੰਦਾ ਵੀ ਤੁਹਾਡੀ ਦੁਕਾਨਾਂ ਉੱਪਰ ਟਰਾਲਾ ਜਾ ਪਿਆ ਵਾ। ਤੇ ਅਸੀਂ ਇਹ ਘਰ ਤੋਂ ਆਇਆ, ਮੈਂ ਆ ਕੇ ਦੇਖਿਆ ਤਾਂ ਮਤਲਬ ਸਾਰੀ ਬਜਰੀ ਖੋਖੇ ਦੇ ਵਿੱਚ, ਖੋਖਾ ਮੇਰਾ ਪੂਰਾ ਟੁੱਟ ਗਿਆ ਜਾਣੀ ਕਿ, ਤੇ ਆਪਣਾ 50-60 ਹਜ਼ਾਰ ਦਾ ਅੰਦਰ ਮਤਲਬ ਸਮਾਨ ਹੋਣਾ ਹੀ ਪਿਆ ਵਾ। ਬਾਕੀ ਖੋਖਾ ਅੱਜ ਕੱਲ੍ਹ 50-60 ਹਜ਼ਾਰ ਦੇ ਘੱਟ ਖੋਖਾ ਨਹੀਂ ਬਣਦਾ ਜੀ।
ਕੀ ਦੁਕਾਨ ਕਾਹਦੀ ਹੈ ਤੁਹਾਡੀ?
ਦੁਕਾਨ ਮੇਰੀ ਬੇਕਰੀ ਦੀ ਹੈ ਜੀ, ਬੇਕਰੀ, ਹਾਂ ਜੀ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ 4:30 ਵਜੇ ਦੀ ਹੈ ਜੀ।
ਤੇ ਡਰਾਈਵਰ?
ਡਰਾਈਵਰ ਫਰਾਰ ਹੈ ਜੀ।
ਡਰਾਈਵਰ ਫਰਾਰ ਹੈ।
ਡਰਾਈਵਰ ਫਰਾਰ ਹੈ ਜੀ।
ਪ੍ਰਸ਼ਾਸਨ ਪਹੁੰਚਿਆ, police ਪ੍ਰਸ਼ਾਸਨ?
ਕੋਈ ਨਹੀਂ ਪਹੁੰਚਿਆ ਜੀ ਹਜੇ ਇੱਥੇ।
ਕੋਈ ਨਹੀਂ ਪਹੁੰਚਿਆ।
ਹਾਂ ਜੀ।
ਕੀ ਮੰਗ ਕਰਦੇ ਜਿਹੜੇ ਕੋਈ?
ਬਾਕੀ ਸਾਡਾ ਜੋ ਨੁਕਸਾਨ ਆ ਭਰਪਾਈ ਸਾਡੀ ਕਰਦਾ ਵਾ, ਸਾਨੂੰ ਅਸੀਂ ਕੀ ਕਰਨਾ ਹੈ। ਪਰ ਇਹੀ ਹੈ ਜੀ, ਮਤਲਬ ਟਰਾਂਸਫਾਰਮਰ ਦਾ ਜੋ ਵੀ ਹੈਗਾ ਮਹਿਕਮਾ ਦੇਖੂਗਾ ਆ ਕੇ ਵੀ ਕਿਆ ਸਾਡਾ ਹਿਸਾਬ ਕਿਤਾਬ ਹੈ ਜੀ। ਹਾਂ ਜੀ, ਭਈਆ ਸੀਗਾ ਕੋਈ ਸੁੱਤਾ ਵਾ ਤੇ ਉਹ ਬਚ ਗਿਆ ਜੀ, ਉਹ ਥੱਲੇ ਆ ਗਿਆ ਸੀਗਾ ਜੀ, ਉਹ ਬਚ ਗਿਆ ਜੀ। ਵੱਡੀ ਘਟਨਾ ਦਾ ਵੀ ਇਹ ਬਚਾਅ ਹੋ ਗਿਆ ਜੀ।
ਇਹ ਕਿਹੜੀ ਜਗ੍ਹਾ ਹੈ ਜੀ?
ਇਹ ਨਿੱਕੂਵਾਲ ਮੋੜ ਹੈ ਜੀ, ਨਿੱਕੂਵਾਲ ਮੋੜ।